ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਮੈਂ ਜੀ ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸੈਨਾ, ਮੇਰੇ ਨਾਲ ਬਾਬਾ ਸਨੀ ਨਾਥ ਜੀ ਮੁੱਖ ਸੰਚਾਲਕ ਸੰਤ ਸਮਾਜ ਤੋਂ। ਮੈਟਰ ਆ ਜੀ ਥਾਣਾ ਘਰਿੰਡਾ ਦਾ ਵਾ, ਜਿਹੜਾ ਪੁਲਿਸ ਦੀ ਜਿਹੜੀ ਆ ਇੱਕ ਤੇ ਆਮ ਜਿਹੜੀ ਗੁੰਡਾਗਰਦੀ ਆ ਪੰਜਾਬ ਦੇ ਵਿੱਚ, ਖਾਸ ਕਰਕੇ ਅੰਮ੍ਰਿਤਸਰ ਜਿਹੜੀ ਆ ਚਰਮ ਸੀਮਾ ਤੇ ਆ ਗਈ ਆ। ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਆ ਆਊਟ ਆਫ ਕੰਟਰੋਲ ਹੋ ਚੁੱਕੀ ਆ ਔਰ ਪੰਜਾਬ ਪੁਲਿਸ ਕੋਲ ਜਿਹੜੀ ਸਾਂਭੀ ਨਹੀਂ ਜਾ ਰਹੀ। ਤਾਜ਼ਾ ਉਦਾਹਰਨ ਜਿਹੜਾ ਵੇਖਣ ਨੂੰ ਆਇਆ ਵਾ ਕਿ ਰਾਤੀ ਇਹਨਾਂ ਦੇ ਘਰ ਜਿਹੜਾ ਇਹਨਾਂ ਦੇ ਗਵਾਂਢੀਆਂ ਵੱਲੋਂ ਜਿਹੜਾ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ ਗਿਆ ਵਾ। ਇਹਨਾਂ ਦੇ ਜਿਹੜੀਆਂ ਮਹਿਲਾਵਾਂ ਵਾ ਉਹਨਾਂ ਨਾਲ ਗਾਲੀ ਗਲੋਚ ਕੀਤਾ ਗਿਆ, ਬੱਚਿਆਂ ਨੂੰ ਗਾਲੀ ਗਲੋਚ ਕੀਤਾ ਗਿਆ, ਘਰ ਵੜ ਕੇ ਤੋੜ ਭੰਨ ਕੀਤੀ ਗਈ ਹੈ, ਤੇਜ਼ਧਾਰ ਹਥਿਆਰਾਂ ਦੇ ਨਾਲ ਇਹਨਾਂ ਦੇ ਘਰ ਹਮਲਾ ਕੀਤਾ ਗਿਆ ਵਾ। ਔਰ ਜਿਸ ਵੇਲੇ ਜਸਵੰਤ ਸਿੰਘ ਆ ਜਿਹੜਾ ਕੰਪਲੇਂਟ ਲੈ ਕੇ ਖਾਸਾ ਚੌਂਕੀ ਗਿਆ ਵਾ ਤੇ ਇਨ ਉਲਟਾ ਇਹਨਾਂ ਨੂੰ ਹੀ ਬਿਠਾ ਲਿਆ ਉਹਨਾਂ ਨੇ, ਕਿਉਂਕਿ ਉਹ ਜਿਹੜੀ ਦੂਜੀ ਪਾਰਟੀ ਆ ਉਹ ਕ੍ਰਿਮੀਨਲ ਬੈਕਗਰਾਉਂਡ ਦੀ ਆ ਔਰ ਪੁਲਿਸ ਦੇ ਨਾਲ ਉਹਨਾਂ ਦਾ ਕਾਫੀ ਜਿਹੜਾ ਵਾ ਸਾਂਠ-ਗਾਂਠ ਹੈਗੀ ਆ। ਉਸ ਕਰਕੇ ਜਿਹੜੀ ਇਹਨਾਂ ਦੀ ਨਾ ਤੇ ਸੁਣਵਾਈ ਹੋਈ ਆ ਔਰ ਨਾ ਹੀ ਇਹਨਾਂ ਦਾ ਡਾਕਟ ਕੱਟਿਆ ਗਿਆ ਵਾ। ਇਸ ਸੰਬੰਧ ਦੇ ਵਿੱਚ ਅੱਜ ਇਹ ਸਾਡੇ ਨਾਲ ਇਹਨਾਂ ਨੇ ਸੰਪਰਕ ਕੀਤਾ ਵਾ ਔਰ ਅੱਜ ਅਸੀਂ ਐਸਐਸਪੀ ਸਾਹਿਬ ਨੂੰ ਮਿਲੇ ਆ, ਉਹਨਾਂ ਨੂੰ ਪੇਸ਼ ਕਰਾਇਆ ਵਾ ਇਹਨਾਂ ਨੂੰ ਕਿ ਆਹ ਜਿਹੜਾ ਮਸਲਾ ਵਾ ਸਾਰਾ ਵੀਡੀਓਗ੍ਰਾਫੀ ਬਣੀ ਆ, ਸਾਰਾ ਕੁਝ ਹੋਇਆ ਵਾ, ਪਰ ਮੈਨੂੰ ਸਮਝ ਨਹੀਂ ਆਉਂਦੀ ਕਿ ਵੀ ਪੁਲਿਸ ਜਿਹੜੀ ਆ ਇੰਨਾ ਕੁਛ ਐਵੀਡੈਂਸ ਦੇਣ ਦੇ ਬਾਵਜੂਦ ਵੀ ਜਿਹੜੀ ਇੰਨੀ ਢਿੱਲਾ ਕਾਰਵਾਈ ਕਿਉਂ ਕਰਦੀ ਪਈ ਹੈ।
ਝਗੜੇ ਦਾ ਕਾਰਨ ਕੀ ਹੈ?
ਔਰ ਝਗੜੇ ਦਾ ਕਾਰਨ ਆ ਕਿ ਜਿਹੜੇ ਇਹਨਾਂ ਦੀ ਆਪਸੀ ਰੰਜਿਸ਼ ਸੀਗੀ, ਪਿੱਛੇ ਪੈਸੇ ਦਾ ਕੋਈ ਲੈਣ ਦੇਣ ਸੀਗਾ, ਜਿਸ ਕਰਕੇ ਉਹਨਾਂ ਦੇ ਘਰ ਆਏ ਆ, ਉਹਨਾਂ ਰਾਤੀ ਸ਼ਰਾਬਾਂ ਪੀਤੀਆਂ ਸੀਗੀਆਂ, ਜਿਹੜੀਆਂ ਇਹਨਾਂ ਦੇ ਘਰ ਮਹਿਲਾਵਾਂ ਸੀਗੀਆਂ, ਇਹਨਾਂ ਦੀਆਂ ਵਾਈਫ ਸੀਗੀਆਂ, ਦੋਨੇ ਭਰਾ ਵਾ, ਇਹਨਾਂ ਦੀ ਵਾਈਫ ਸੀਗੀ, ਉਹਨਾਂ ਨੂੰ ਗਾਲੀ ਗਲੋਚ ਕੀਤੀ ਆ। ਔਰ ਵੀਡੀਓ ਵੀ ਮੈਂ ਤੁਹਾਨੂੰ ਭੇਜ ਦਿੰਦਾ ਵਾਂ, ਵੀਡੀਓ ਦੇ ਵਿੱਚ ਤੁਸੀਂ ਦੇਖੋ ਜਰਾ ਕਿਸ ਤਰੀਕੇ ਦੇ ਨਾਲ ਤੋੜ ਭੰਨ ਕੀਤੀ ਗਈ ਆ। ਔਰ ਜਿਹੜੀਆਂ ਲੇਡੀਜ਼ ਸੀਗੀ, ਬੱਚੇ ਸੀਗੇ, ਉਹ ਵਿਚਾਰਿਆਂ ਨੇ ਕਮਰੇ ਦੇ ਵਿੱਚ ਲੁੱਕ ਕੇ ਜਿਹੜੀ ਆਪਣੀ ਜਾਨ ਬਚਾਈ ਆ। ਔਰ ਪੁਲਿਸ ਦਾ ਇੱਕ ਬਹੁਤ ਜਿਹੜਾ ਸ਼ਰਮਨਾਕ ਰਵੱਈਆ ਜਿਹੜਾ ਇੱਕ ਸੌ ਬਾਰਾਂ 'ਤੇ ਜਿਹੜੀ ਜਿਹੜੀ ਔਨਲਾਈਨ ਕੰਪਲੇਂਟ ਜਿਹੜੀ ਆ ਉਹ ਕਰਨ ਦੇ ਬਾਵਜੂਦ ਵੀ ਆ ਹੁਣ ਰਾਤ ਦੀ ਗੱਲ ਆ, ਹੁਣ ਅੱਜ ਢਾਈ ਤਿੰਨ ਵੱਜ ਚੁੱਕੇ ਆ, ਹਜੇ ਤੱਕ ਜਿਹੜੀ ਆ ਪੁਲਿਸ ਨੇ ਇਹਨਾਂ ਤਾਈਂ ਸੰਪਰਕ ਨਹੀਂ ਕੀਤਾ। ਇਹ ਤੋਂ ਸਾਫ਼ ਪਤਾ ਲੱਗਦਾ ਵਾ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਦਲਿਤ ਵਿਰੋਧੀ ਸਰਕਾਰ ਆ, ਜਿਹੜੀ ਆਮ ਲੋਕਾਂ ਦੀ ਜਿਹੜੀ ਆਮ ਪਾਰਟੀ ਆਪਣੇ ਆਪ ਨੂੰ ਕਹਾਉਂਦੀ ਸੀਗੀ, ਪਰ ਉਹ ਆਮ ਪਾਰਟੀ ਨਹੀਂ ਗੀ, ਉਹ ਖਾਸ ਪਾਰਟੀ ਆ, ਉਹ ਖਾਸ ਲੋਕਾਂ ਦੇ ਹੀ ਕੰਮ ਹੁੰਦੇ ਆ। ਆਮ ਜਿਹੜੇ ਲੋਕ ਆ ਜਿਹੜੇ ਆ ਸੜਕਾਂ 'ਤੇ ਧੱਕੇ ਖਾਂਦੇ ਆ, ਬੰਦੇ ਦੇ ਜਿਹੜੇ ਸੱਟ ਲੱਗੀ ਆ ਉਹਦਾ ਹਜੇ ਤੱਕ ਡਾਕਟ ਨਹੀਂ ਕੱਟਿਆ ਗਿਆ, ਮੈਡੀਕਲ ਨਹੀਂ ਕਰਵਾਇਆ ਗਿਆ। ਔਰ
ਜਿਨ੍ਹਾਂ ਦੇ ਸੱਟ ਲੱਗੀ ਉਹ ਕੌਣ ਨੇ ਤੇ ਕਿ- ਕਿਹਦੇ- ਕਿੰਨੀ ਕੁ ਸੱਟ ਲੱਗੀ?
ਇਹ ਲੜਕਾ ਵਾ ਜੀ, ਇਹਦੇ ਜਦੋਂ ਇਹਦੇ ਹੱਥ 'ਤੇ ਸੱਟ ਲੱਗੀ ਆ, ਇਹਦਾ ਡਾਕਟ ਨਹੀਂ ਕੱਟਿਆ ਗਿਆ। ਔਰ ਅੱਜ ਹੀ ਸਾਹਿਬ ਦੇ ਨੌਲੇਜ 'ਚ ਸਾਰੇ ਕੁਛ ਲਿਆ ਦਿੱਤਾ ਗਿਆ ਜੀ ਕਿ ਇੱਕ ਤੇ ਪ੍ਰਾਇਓਰਟੀ 'ਤੇ ਜਿਹੜਾ ਇਹਦਾ ਜਿਹੜਾ ਮੈਡੀਕਲ ਕਰਵਾਇਆ ਜਾਵੇ ਔਰ ਦੋਸ਼ੀਆਂ 'ਤੇ ਬਣਦੀ ਕਾਰਵਾਈ ਕੀਤੀ ਜਾਵੇ।
ਕੀ ਆਸ਼ਵਾਸਨ ਦਵਾਇਆ ਗਿਆ ਜੀ?
ਹਾਂਜੀ, ਆਸ਼ਵਾਸਨ ਉਹਨਾਂ ਨੇ ਦਵਾਇਆ ਗਿਆ ਵਾ ਕਿ ਵੀ ਜੇਕਰ ਹਫ਼ਤੇ ਦੇ ਵਿੱਚ ਵਿੱਚ ਨਾ ਕਾਰਵਾਈ ਕੀਤੀ ਗਈ ਤੇ ਜਿਹੜਾ ਵਾ ਜਥੇਬੰਦੀ ਵੱਲੋਂ ਸੰਘਰਸ਼ ਕੀਤਾ ਜਾਵੇਗਾ।
ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਅੱਠ ਗੁਰੂ ਗਿਆਨਨਾਥ ਮਹਾਰਾਜ ਕੀ ਜੈ।
ਮੇਰਾ ਨਾਮ ਬਾਬਾ ਸਨੀ ਨਾਥ। ਅੱਜ ਸਾਡੇ ਕੋਲ ਵੀਰ ਜੀ ਆਏ ਨੇ। ਰਾਤ ਇਹਨਾਂ ਦੇ ਘਰ ਵਿੱਚ ਬੰਦੇ ਪੈ ਗਏ, ਇੱਟਾਂ ਮਾਰੀਆਂ ਗਈਆਂ, ਬਹੁਤ ਹੀ ਘਰ ਦੇ ਹਾਲਾਤ ਬੁਰੇ ਨੇ। ਤੇ ਇੱਥੋਂ ਤੱਕ ਕਿ ਅਸੀਂ ਇਹਨਾਂ ਦੇ ਪਰਿਵਾਰ ਨੂੰ ਮਿਲੇ, ਬੱਚਿਆਂ ਨੂੰ ਮਿਲੇ, ਉਹਨਾਂ ਰਾਤੀ ਮਸਾਂ ਹੀ ਜਾਨ ਬਚਾਈ। ਇੱਥੋਂ ਤੱਕ ਕਿ ਵੀ ਇਹਨਾਂ ਦੇ ਘਰ ਵਿੱਚ ਔਰਤਾਂ ਵੀ ਇਕੱਲੀਆਂ ਸੀ, ਉਹਨਾਂ ਨੂੰ ਵੀ ਧੱਕੇ ਮਾਰੇ ਗਏ, ਉਹਨਾਂ ਨੇ ਵੀ ਮਸਾਂ ਜਾਨ ਬਚਾਈ। ਤੇ ਅਸੀਂ ਪ੍ਰਸ਼ਾਸਨ ਨੂੰ ਇਹੋ ਹੀ ਕਵਾਂਗੇ ਵੀ ਜਲਦ ਤੋਂ ਜਲਦ ਕਾਰਵਾਈ ਕਰੇ। ਜੇ ਪ੍ਰਸ਼ਾਸਨ ਨਹੀਂ ਕੋਈ ਕਾਰਵਾਈ ਕਰਦਾ, ਫਿਰ ਅਸੀਂ ਸਿ- ਤਿੱਖੇ ਤੌਰ ਤੇ ਸੰਘਰਸ਼ ਲੜਾਂਗੇ ਤੇ ਘਰਿੰਡੇ ਥਾਣੇ ਦਾ ਘਿਰਾਓ ਕਰਾਂਗੇ, ਕਿਉਂਕਿ ਪੁਲਿਸ ਦੀ ਬਹੁਤ ਹੀ ਅਣਗਹਿਲੀ ਹੈ। ਕਿਉਂਕਿ ਜੇ ਅੱਜ ਪੁਲਿਸ ਨੇ ਰਾਤ ਦੀ ਕੋਈ ਕਾਰਵਾਈ ਕੀਤੀ ਹੁੰਦੀ ਤਾਂ ਅੱਜ ਅਸੀਂ ਐਸਪੀ ਹੈੱਡਕੁਆਟਰ ਨੂੰ ਨਾ ਮਿਲਦੇ। ਅੱਜ ਮਜਬੂਰੀ ਵਿੱਚ ਸਾਨੂੰ ਫਿਰ ਆ ਕੇ ਅਫਸਰਾਂ ਨੂੰ ਮਿਲਣਾ ਪਿਆ। ਮਿਲਣ ਦਾ ਮੇਨ ਕਾਰਨ ਇਹੋ ਹੀ ਹੈ, ਕਿਉਂਕਿ ਜਦੋਂ ਕੋਈ ਵੀ ਥਾਣੇ ਵਾਲਾ, ਚੌਂਕੀ ਵਾਲਾ ਨਹੀਂ ਸੁਣਦਾ, ਫਿਰ ਸਾਨੂੰ ਉੱਥੇ ਆ ਕੇ ਦਰਵਾਜ਼ੇ ਖੜਕ- ਖੜਕਾਉਣੇ ਪੈਂਦੇ ਨੇ। ਜੇ ਫੇਰ ਵੀ ਨਾ ਇਨਸਾਫ ਮਿਲੇ, ਫਿਰ ਧਰਨੇ ਲਾਉਣੇ ਪੈਂਦੇ ਨੇ। ਹੁਣ ਮੈਂ ਇਹੋ ਹੀ ਕਹਾਂਗਾ, ਜਲਦ ਤੋਂ ਜਲਦ ਕਾਰਵਾਈ ਕਰਦੇ, ਨਹੀਂ ਤਾਂ ਆਉਣ ਵਾਲੇ ਸਮ- ਸਮੇਂ ਤੇ ਤਿੱਖਾ ਤੰ- ਸੰਘਰਸ਼ ਕਰਾਂਗੇ, ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਵੇਗਾ। ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਜੀ ਵੀਰੇ, ਕੀ ਨਾਮ ਹੈ?
ਮੇਰਾ ਨਾਮ ਜੀ ਪੂਰਨ ਸਿੰਘ ਜੀ।
ਕੀ ਗੱਲਬਾਤ ਹੋਈ ਜਿਹੜਾ ਅੱਜ ਪੁਲਿਸ ਦਾ ਦਫ਼ਤਰ ਤੇ?
ਇਹ ਗੱਲਬਾਤ ਹੋਈ ਜੀ ਝਗੜੇ ਤੋਂ ਕੋਈ ਹੋਈ ਹੈ ਗੱਲਬਾਤ ਜੀ। ਦਸ ਹਜ਼ਾਰ ਰੁਪਈਆ ਲਿਆ ਸੀ ਅਤੇ ਉਹ ਇੱਕ ਤਾਏ ਦਾ ਪੁੱਤਰ ਆਂਦਾ ਤੂੰ ਮੇਰਾ ਨਾਂ ਲੈਣ ਡਿਆ ਵਾ ਵੀ ਉਹਨੇ ਮੈਨੂੰ ਦਸ ਹਜ਼ਾਰ ਰੁਪਇਆ ਦੇ ਦਿੱਤਾ ਵਾ ਅਤੇ ਜਗ੍ਹਾ ਤੂੰ ਖਰੀਦ ਲਈ ਆ।
ਹੂੰ।
ਅਤੇ ਉਹ ਮੇਰੇ ਰਾਤੀ ਸਾਢੇ ਕੁ ਗਿਆਰਾਂ ਵਜੇ ਆਣ ਕੇ ਘਰ ਗਲ ਪੈ ਗਏ ਆ ਜੀ ਸਾਰੇ ਪਰਿਵਾਰ ਦੇ।
ਕੌਣ ਕੌਣ ਸੀ ਪਰਿਵਾਰ 'ਚ?
ਪਰਿਵਾਰ ਦੇ ਵਿੱਚੋਂ ਅਸੀਂ ਦੋਵੇਂ ਜੀ ਅਤੇ ਕੁਛ ਵੱਡਾ ਭਰਾ ਅਤੇ ਅਸੀਂ ਦੇ ਮਾਂ ਹੀ ਅੰਦਰ ਵੜੇ ਜੀ, ਲੁਕ ਲੁਕ ਕੇ ਟਾਈਮ ਸਾਰਿਆ ਜੀ ਆਪਣਾ।
ਕਿੰਨੇ ਜਾਣੇ ਪਏ ਟੋਟਲ?
ਉਹ ਹੈਗੇ ਜੀ ਸੱਤ ਅੱਠ ਜਣੇ ਜੀ।
ਕੀ ਨੁਕਸਾਨ ਕੀਤਾ ਉਹਨਾਂ ਨੇ?
ਨੁਕਸਾਨ ਬਹੁਤ ਜ਼ਿਆਦਾ ਕੀਤਾ ਜੀ।
ਹੁਣ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ?
ਮੰਗ ਇਹ ਉਹ ਕਰਦੇ ਵੀ ਜੋ ਵੀ ਕਾਰਵਾਈ ਆ ਉਹਨਾਂ ਦੇ ਪਰਚਾ ਬਣਦਾ ਉਹ ਹੋਣਾ ਚਾਹੀਦਾ ਜੀ।